ਮਾਤਾ ਕੀ, ਭਾਰਤ ਮਾਤਾ ਕੀ,
ਮੇਰਾ ਵੀਰ ਹੋ ਜਾਓ, ਵਧੀਆ ਆਊਗੀ, ਸਾਰਿਆਂ ਦੀ ਆਊਗੀ ਫੋਟੋ। ਪਿੱਛੇ ਨੂੰ ਹੋ ਜਾਓ ਬਾਬਾ ਜੀ।
ਹਿੰਦ ਕੀ ਫੌਜ ਜਿੰਦਾਬਾਦ, ਹਿੰਦ ਕੀ ਫੌਜ ਜਿੰਦਾਬਾਦ, ਹਿੰਦ ਕੀ ਫੌਜ ਜਿੰਦਾਬਾਦ, ਹਿੰਦ ਕੀ ਫੌਜ ਜਿੰਦਾਬਾਦ, ਹਿੰਦ ਕੀ ਫੌਜ ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਹਿੰਦ ਕੀ ਫੌਜ ਜਿੰਦਾਬਾਦ, ਹਿੰਦ ਕੀ ਫੌਜ ਜਿੰਦਾਬਾਦ, ਹਿੰਦ ਕੀ ਫੌਜ ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਅੱਜ ਜੋ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀ ਪਹਿਲਗਾਮ ਵਿਖੇ ਪਾਕਿਸਤਾਨ ਵੱਲੋਂ ਉੱਥੇ ਨਿਰਦੋਸ਼ ਲੋਕਾਂ ਦੀ ਜਿਹੜੀ ਹੱਤਿਆ ਕਰ ਦਿੱਤੀ ਗਈ, ਉਹਦੇ ਵਿਰੋਧ ਦੇ ਵਿੱਚ ਹਿੰਦੁਸਤਾਨ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਬਦਲਾ ਲਿਆ ਤੇ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੀਆਂ ਜੋ ਸੈਨਾ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਤਿਰੰਗਾ ਯਾਤਰਾਵਾਂ ਜਿਹੜੀਆਂ ਕੱਢੀਆਂ ਜਾ ਰਹੀਆਂ ਨੇ, ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ, ਉਹਨਾਂ ਨੂੰ ਹੌਸਲਾ ਦੇਣ ਵਾਸਤੇ ਸਾਡੇ ਪੂਰੇ ਸਟੇਟ ਦੇ ਵਿੱਚ, ਫਿਰ ਜ਼ਿਲ੍ਹਾ ਪੱਧਰ ਤੇ, ਫਿਰ ਸਾਡੇ ਮੰਡਲ ਲੈਵਲ ਤੇ ਜਿਹੜੀਆਂ ਇਹ ਯਾਤਰਾਵਾਂ ਉਹ ਕੱਢੀਆਂ ਜਾਣੀਆਂ ਨੇ, ਤਾਂ ਕਿ ਸਾਡੀ ਸੈਨਾ ਦਾ ਜਿਹੜਾ ਹੌਸਲਾ ਵਾ ਉਹ ਹੋਰ ਵੱਧ ਸਕੇ, ਕਿਉਂਕਿ ਅੱਜ ਜੋ ਮੋਦੀ ਸਾਹਿਬ ਨੇ ਉਹ ਸੈਨਾ ਦਾ ਵੀ ਹੌਸਲਾ ਵਧਾਇਆ ਤੇ ਦੇਸ਼ ਦਾ ਜਿਹੜਾ ਬਦਲਾ ਵੀ ਆ ਉਹ ਬੜੇ ਸੋਹਣੇ ਤਰੀਕੇ ਦੇ ਨਾਲ ਲਿਆ। ਅੱਜ ਹਿੰਦੁਸਤਾਨ ਦਾ ਨਾਂ ਜਿਹੜਾ ਵਾ ਉਹ ਪੂਰੀ ਦੁਨੀਆ ਦੇ ਵਿੱਚ ਉਹ ਚਮਕਣ ਲੱਗਿਆ ਵਾ। ਇਹ ਸਾਰੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਕੁਨ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਸਾਬਕਾ ਸੈਨਿਕਾਂ ਨੂੰ ਨਾਲ ਲੈ ਕੇ ਅੱਜ ਤਿਰੰਗਾ ਯਾਤਰਾ ਜਿਹੜੀ ਆ ਉਹ ਕੱਢੀਆਂ ਜਾ ਰਹੀਆਂ। ਅੱਜ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦਿਹਾਤ ਦੇ ਵਿੱਚ ਬਾਬਾ ਬਕਾਲਾ ਸਾਹਿਬ ਦੇ ਵਿੱਚ ਇਹ ਜਿਹੜੀ ਤਿਰੰਗਾ ਯਾਤਰਾ ਉਹ ਕੱਢ ਰਹੇ ਆ। ਸਾਡੇ ਫੌਜੀਆਂ ਨੂੰ, ਸਾਡੇ ਸੈਨਿਕਾਂ ਨੂੰ ਅਸੀਂ ਦਿਲੋਂ ਜਿਹੜਾ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ, ਸਾਬਕਾ ਸੈਨਿਕ, ਜਥੇਬੰਦੀਆਂ ਦਿਲੋਂ ਸਲੂਟ ਕਰਦੇ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਦੇਸ਼ ਦਾ ਜਿਹੜਾ ਉਹ ਬਦਲਾ ਲਿਆ।
ਕਿਸ ਤਰ੍ਹਾਂ ਸਮਝਦੇ ਹੋ ਜਿਹੜੀ ਭਾਰਤੀ ਫੌਜ ਦੀ ਕਾਰਵਾਈ ਆ, ਜਿਸ ਤਰ੍ਹਾਂ ਕਈ ਕਾਂਗਰਸੀ ਸਰਕਾਰ ਵੀ ਜਿਹੜੇ ਜਾਂ ਆਪਣਾ ਕਾਂਗਰਸੀ ਵਰਕਰ ਜਾਂ ਇਲਜ਼ਾਮ ਲਗਾ ਰਹੇ ਆ ਕਿ ਸੀਜ਼ ਫਾਇਰ ਜਿਹੜਾ ਅਮਰੀਕਾ ਦੇ ਦਖਲ ਤੋਂ ਬਾਅਦ ਕੀਤਾ ਗਿਆ ਤੇ ਇਹ ਮੋਦੀ ਸਾਹਿਬ ਨੇ ਥੋੜਾ ਜਿਹਾ ਵੀ ਇਹ ਫੈਸਲਾ ਜਿਹੜਾ ਗਲਤ ਲਿਆ ਗਿਆ ਸੀਜ਼ ਫਾਇਰ ਦਾ ਵੀ, ਇੱਕਦਮ ਜਦੋਂ ਜੰਗ ਛੇੜੀ ਸੀਗੀ ਤੇ ਪਾਕਿਸਤਾਨ ਨੂੰ ਪੂਰਾ ਜਿਹੜਾ ਇਹ ਨਪੁੰਸਕ ਜਿਹੜਾ ਕਰ ਦੇਣਾ ਚਾਹੀਦਾ ਸੀ।
ਇਹ ਤੇ ਹੁਣ ਜਿਹੜੇ ਵਿਰੋਧੀਆਂ ਪਾਰਟੀਆਂ ਵਾਲੇ ਸਾਰਿਆਂ ਜਣਿਆਂ ਨੇ ਮੋਦੀ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਇਹ ਕੁਝ ਲੋਕ ਹੁੰਦੇ ਨੇ ਜਿਹੜੇ ਕਿ ਇਹੋ ਜਿਹੀਆਂ ਵਿਰੋਧੀ ਗੱਲਾਂ ਕਰਦੇ ਨੇ। ਅੱਜ ਪੂਰੀ ਦੁਨੀਆ ਦੇ ਵਿੱਚ ਮੋਦੀ ਦਾ ਡੰਕਾ ਜਿਹੜਾ ਉਹ ਵੱਜ ਰਿਹਾ ਤੇ ਠੀਕ ਹੈ, ਵਿੱਚ ਵਿਚੋਲੇ ਪੈਂਦੇ ਨੇ, ਗੱਲਾਂ ਹੁੰਦੀਆਂ ਨੇ। ਇਹੋ ਜਿਹੇ ਕੰਮ ਜਦੋਂ ਅ, ਚੱਲਦੇ ਨੇ ਫਿਰ ਜੰਗਬੰਦੀ ਵੀ ਹੁੰਦੀ ਆ, ਫੈਸਲੇ ਵੀ ਹੁੰਦੇ ਨੇ। ਸੋ ਉਹਨਾਂ ਨੇ, ਪਾਕਿਸਤਾਨ ਨੇ ਆਪ ਗੋਡੇ ਟੇਕ ਕੇ, ਆਪ ਫੋਨ ਕਰਕੇ ਇਹ ਕਿਹਾ ਕਿ ਜਿਹੜਾ ਵਾ ਉਹ ਜੰਗਬੰਦੀ ਜਿਹੜੀ ਆ ਕਰੋ, ਸੀਜ਼ ਫਾਇਰ ਕਰੋ। ਤੇ ਫੈਸਲਾ ਜਿਹੜਾ ਮੋਦੀ ਸਾਹਿਬ ਨੇ ਇਹ ਕਿਹਾ, ਸਿਰਫ ਸੀਜ਼ ਫਾਇਰ ਦਾ ਹੋਇਆ ਵਾ, ਇਹ ਜੰਗ ਬੰਦ ਨਹੀਂ ਹੋਈ। ਜੇ ਉਹ ਅੱਜ ਵੀ ਕੋਈ ਗਲਤ ਕੰਮ ਕਰਦੇ ਨੇ, ਜੰਗਬੰਦੀ ਦੀ ਉਲੰਘਣਾ ਕਰਦੇ ਨੇ, ਤੇ ਗੋਲੀ ਦਾ ਜਵਾਬ ਗੋਲੇ ਨਾਲ ਦਿੱਤਾ।
ਤੇ ਲਗਾਤਾਰ ਜਿਹੜੇ ਪੰਜਾਬ ਤੇ ਜਿਹੜੇ ਹਮਲੇ ਹੋ ਰਹੇ ਆ, ਕਿਉਂਕਿ ਪਿਛਲੇ ਦਿਨੀ ਕਾਫੀ ਜਿਹੜੇ ਡਰੋਨ ਹਮਲੇ ਅੱਜ ਤੱਕ ਹੁੰਦੇ ਆ।
ਉਹਨਾਂ ਨੇ ਕੀਤੇ ਨੇ ਹਮਲੇ, ਬੜੇ ਹਮਲੇ ਕੀਤੇ ਨੇ, ਪਰ ਭਾਰਤੀ ਸਾਡੀਆਂ ਸੈਨਾਵਾਂ ਨੂੰ ਅਸੀਂ ਇਸੇ ਕਰਕੇ ਦਿਲੋਂ ਸਲੂਟ ਕਰਦੇ ਆ ਕਿ ਉਹਨਾਂ ਦਾ ਇੱਕ ਵੀ ਹਮਲਾ ਜਿਹੜਾ ਵਾ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ। ਹਵਾ ਦੇ ਵਿੱਚ ਹੀ ਉਹਨਾਂ ਦੀਆਂ ਮਜੇਲਾਂ ਠੁੱਸ ਕਰ ਦਿੱਤੀਆਂ।
ਠੀਕ ਹੈ। ਇੱਕ ਮੋਮੈਂਟ।